ਇੱਕ ਸੱਕੀ ਵਗਦੀ ਆ, ਉਹਦੇ ਵਿੱਚ ਕਈ ਪਸ਼ੂ ਜਿਹੜੇ ਆ ਉਹ ਮਰੇ ਪਏ ਨੇ।
ਵਾਹ,
ਜਿਹੜਾ ਵਾਤਾਵਰਨ ਆ, ਏਅਰ ਪੋਲੂਸ਼ਨ ਆ, ਉਹ ਇਸ ਵੇਲੇ ਸਿਖਰਾਂ ਤੇ ਆ। ਕੀ ਹਾਲ ਜੀ, ਠੀਕ ਠਾਕ ਹੋ?
ਠੀਕ ਠਾਕ ਆ, ਮੌਜਾਂ ਲੱਗੀਆਂ ਨੇ। ਸਾਰਿਆਂ ਪਿੰਡਾਂ ਦਾ ਕਰੀਏ ਬੰਜਰ ਹੁੰਦਾ ਸੀ, ਪੰਚਾਇਤ ਛੱਡੀ ਗਈ ਸੀ।
ਅੱਛਾ, ਪੰਚਾਇਤ ਨਹੀਂ ਕੋਈ ਚੱਕਦਾ।
ਨਹੀਂ,
ਕਿੰਨੇ ਕੁ ਵਜੇ ਪਾਣੀ ਆਇਆ? ਤੁਸੀਂ ਰਾਤ ਆਇਆ ਕਿ ਦਿਨੇ ਆਇਆ ਪਾਣੀ?
ਪਾਣੀ ਦਿਨ ਦਿਨੇ ਦਿਨ
ਤੇ ਬਾਪੂ ਜੀ, ਤੁਸੀਂ ਉੱਨੀ ਸੌ ਅਠਾਸੀ ਦਾ ਹੜ੍ਹ ਵੀ ਵੇਖਿਆ ਹੋਣਾ ਆ, ਤੇ ਉੱਨੀ ਸੌ ਅਠਾਸੀ 'ਚ ਜ਼ਿਆਦਾ ਪਾਣੀ ਆਇਆ ਕਿ ਇਸ ਵਾਰੀ ਜ਼ਿਆਦਾ ਪਾਣੀ ਆਇਆ?
ਵੇਖੇ ਨੇ, ਸਾਰੇ ਵੇਖੇ ਨੇ। ਕੋਈ ਥੱਲੇ ਸਾਡੇ ਨਹੀਂ ਜਾਂਦਾ।
ਮਤਲਬ ਤੁਸੀਂ ਅਜੇ ਤੱਕ ਵੇਖਣ ਨਹੀਂ ਗਏ ਉੱਧਰ ਨੂੰ?
ਨਾ ਨਾ ਕੋਈ ਕੋਈ ਵੇਖਣ ਨਹੀਂ ਸਾਡੇ ਚ ਜਾਏਗਾ ਕੋਈ।
ਕੀ ਰਾਹਤ ਸਮੱਗਰੀ ਤੁਹਾਨੂੰ ਮਿਲਦੀ ਮਲਦੀ ਰਹੀ ਹੈ?
ਰਾਜ ਸਮੱਗਰੀ ਮਿਲਦੀ ਹੈਗੀ, ਮੈਂ ਨਹੀਂ ਲੈਂਦਾ।
ਅੱਛਾ ਜੀ, ਅੱਛਾ ਜੀ,
ਕਿਉਂ? ਮੈਂ ਸੁੱਕੇ ਥਾਂ ਖਲੋਤਾ ਹਾਂ, ਘਰ ਮੇਰਾ ਸੁੱਕੇ ਥਾਂ ਹੈ।
ਅੱਛਾ ਜੀ। ਤੇ ਵਾਕਿਆ ਟਰੈਕਟਰਾਂ ਦਾ ਨੁਕਸਾਨ ਹੋਇਆ ਆ?
ਮੈਂ ਟਰੈਕਟਰਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਸਭ ਝੂਠ ਬੋਲਦੇ ਲੋਕ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਮਨਜਿੰਦਰ ਸਿੰਘ, ਤੁਸੀਂ ਦੇਖ ਰਹੇ ਹੋ Majhail Sardar. ਤੇ ਤਰੀਕ ਹੈਗੀ ਹੈ ਜੀ ਅੱਜ ਅੱਠ ਸਤੰਬਰ ਸਾਲ ਦੋ ਹਜ਼ਾਰ ਪੱਚੀ, ਤੇ ਇਸ ਵੇਲੇ ਅਸੀਂ ਖੜੇ ਹਾਂ ਡੇਰਾ ਬਾਬਾ ਨਾਨਕ ਦੇ ਕੋਲੇ ਸ਼ਿਕਾਰ ਮਾਸ਼ੀਆਂ। ਤੇ ਪਿਛਲੇ ਦਿਨਾਂ ਦੇ ਵਿੱਚ ਇਹ ਇੱਥੋਂ ਜਿਹੜਾ ਪਾਣੀ ਆ ਰੋਡ ਦੇ ਉੱਤੋਂ ਦੀ ਵਗਦਾ ਸੀ, ਤੇ ਅਜੇ ਵੀ ਜਿਹੜਾ ਪਾਣੀ ਆ ਉਹ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਅਜੇ ਵੀ ਸੈਂਕੜੇ ਏਕੜ ਦੇ ਵਿੱਚ ਜਿਹੜਾ ਪਾਣੀ ਆ ਉਹ ਅਜੇ ਖੜਾ ਆ, ਤੇ ਆਉਣ ਵਾਲੇ ਲਗਭਗ ਦਸਾਂ ਦਿਨਾਂ ਦੇ ਵਿੱਚ ਵੀ ਪਾਣੀ ਇੱਥੋਂ ਘਟਣ ਦੀ ਕੋਈ ਸੰਭਾਵਨਾ ਨਹੀਂ ਹੈਗੀ। ਤੇ ਬੱਦਲ ਫੇਰ ਉੱਪਰ ਆ, ਬਾਰਿਸ਼ ਫੇਰ ਹੁਣ ਹੋ ਕੇ ਹਟੀ ਆ। ਤੇ ਜਿੰਨਾ ਇਲਾਕਿਆਂ 'ਚ ਮੈਂ ਪਿੱਛੇ ਘੁੰਮ ਕੇ ਆਇਆ ਆ, ਤੇ ਉਹਨਾਂ ਦੇ ਵਿੱਚ ਜਿਹੜੀ ਸ਼ਿਕਾਰ ਮਾਛੀਆਂ ਦੇ ਕੋਲ ਇੱਕ ਸੱਕੀ ਵਗਦੀ ਆ, ਉਹਦੇ ਵਿੱਚ ਕਈ ਪਸ਼ੂ ਜਿਹੜੇ ਆ ਉਹ ਮਰੇ ਪਏ ਨੇ, ਤੇ ਇੰਨੀ ਬਦਬੂ ਆ ਰਹੀ ਉੱਥੋਂ ਕਿ ਉੱਥੇ ਖੜਨਾ ਵੀ ਮੁਸ਼ਕਲ ਆ।
ਵਾਹ, ਹੂੰ,
ਤੇ ਉਸ ਤੋਂ ਪਿੱਛੇ ਜਿਹੜੀਆਂ ਫਸਲਾਂ ਖਰਾਬ ਹੋਈਆਂ ਨੇ, ਝੋਨਾ ਖਰਾਬ ਹੋਇਆ ਆ, ਉਹਨਾਂ ਦੀ ਸਮੈਲ ਜਿਹੜੀ ਆ ਉਹ ਬਹੁਤ ਭੈੜੀ ਆ। ਤੇ ਇੱਦਾਂ ਦੇ ਹਾਲਾਤ ਬਣੇ ਪਏ ਆ ਕਿ ਉੱਥੇ ਜਿਹੜਾ ਖਲੋਊਗਾ ਜਾਂ ਕਿਤੇ ਉੱਥੇ ਦਾ ਪਾਣੀ ਵੀ ਕਿਤੇ ਗਲਤੀ ਨਾਲ ਪੀਤਾ ਗਿਆ ਤੇ ਪੱਕਾ ਉਹ ਬਿਮਾਰ ਹੋਊਗਾ। ਤੇ ਜਿਹੜਾ ਵਾਤਾਵਰਨ ਆ, ਏਅਰ ਪੋਲੂਸ਼ਨ ਆ, ਉਹ ਇਸ ਵੇਲੇ ਸਿਖਰਾਂ ਤੇ ਆ। ਤੇ ਇਹ ਸਾਰੇ ਹਾਲਾਤ ਦੇ ਦੌਰਾਨ ਜਿਹੜੇ ਪਾਣੀ ਵਧੇ ਆ, ਹੜ੍ਹ ਆਏ ਆ, ਇਹ ਹੜ੍ਹਾਂ ਦੇ ਵਿੱਚ ਕਿੱਦਾਂ ਗੁਜ਼ਰ ਬਸਰ ਹੋਇਆ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਸਰਦਾਰ ਸੁੱਚਾ ਸਿੰਘ ਹੁਣਾਂ ਨਾਲ, ਜਿਨ੍ਹਾਂ ਦਾ ਪਿੰਡ ਹੈ ਜੀਵਨ ਨੰਗਲ, ਤੇ ਹਾਲਾਤ ਦੀ ਜਾਣਕਾਰੀ ਲੈਣੀ।
ਵਾਹ,
ਬਾਪੂ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਜੀ, ਠੀਕ ਠਾਕ ਹੋ?
ਹੂੰ। ਸਤਿ ਸ਼੍ਰੀ ਅਕਾਲ। ਠੀਕ ਠਾਕ ਆ, ਮੌਜਾਂ ਲੱਗੀਆਂ ਨੇ।
ਬਾਪੂ ਜੀ, ਪਿਛਲੇ ਦਿਨਾਂ ਦੇ ਵਿੱਚ ਹਾਲਾਤ ਬਹੁਤ ਮਾੜੇ ਰਹੇ।
ਇਹ ਜ- ਇਹ ਜਿ- ਮਾੜੇ ਜਿੱਥੇ ਅਸੀਂ ਜਿੱਥੇ ਅਸੀਂ ਹੁਣ ਖਲੋਤੇ ਹੋਏ ਹਾਂ, ਇਸ ਬੰਬੀ ਵਾਲੇ ਅੰਦਰ ਦੋ ਦੋ ਫੁੱਟ ਪਾਣੀ ਹੋ ਗਿਆ।
ਇੱਧਰ ਆ ਜਾ ਥੋੜ੍ਹਾ ਜਿਹਾ। ਹਾਂਜੀ, ਅੱਛਾ ਜੀ,
ਵਾਹ, ਤੇ ਆਹ ਜਿਹੜਾ ਚ ਬੱਚਾ ਹੈ, ਇਹ ਵੀ ਡੁੱਬ ਗਿਆ।
ਠੀਕ ਹੈ,
ਤੇ ਇੱਕ ਵਾਰੀ ਸਾਰਾ ਚੋ ਫਸਲ ਡੁੱਬ ਗਈ ਸੀ, ਤੇ ਹੁਣ ਥੋੜ੍ਹਾ ਸੁੱਕੇ ਪੈਰ ਉੱਤੇ ਉੱਤੇ ਜ਼ਮੀਨ ਸਾਡੀ ਹੋਈ ਹੈ, ਥੱਲੇ ਤੇ ਜੇ ਉਹ ਸਾਡਾ ਉਹੀ ਹਾਲ ਹੈ।
ਅੱਛਾ ਜੀ, ਆਪਣਾ ਥੱਲੇ ਕਿੰਨੇ ਏਕੜ ਜ਼ਮੀਨ ਜਿਹੜੀ ਆ ਉਹ ਤਬਾਹ ਹੋ ਗਈ?
ਇਹ ਬੜੀ ਜ਼ਮੀਨ ਜਿਹੜੀ ਦੋ ਸੌ ਅੱਠ ਕਿੱਲਾ ਦੇ ਸ਼ਿਕਾ ਇੱਧਰ ਡੇਰੇ ਪਠਾਣਾ ਦੀ ਏ।
ਅੱਛਾ ਜੀ।
ਤੇ ਸੌ ਕਿੱਲਾ ਜਿਹੜੀ ਏ ਅਲੀ ਨੰਗਲ ਤੇ ਜੀਵਨ ਨੰਗਲ ਦੀ ਏ। ਤੇ ਜਿਹੜੀ ਉਰਲੇ ਬੰਨੇ ਦੋ ਸੌ ਕਿੱਲਾ ਜ਼ਮੀਨ ਨਾਲ ਨਾਲ ਪੱਟੀ ਜਾਂਦੀ ਏ, ਇਹ ਸਭ ਤਬਾਹ ਹੋ ਗਈ ਹੈ।
ਠੀਕ ਹੈ ਜੀ। ਹਾਂਜੀ। ਮਤਲਬ ਜਿੰਨਾ ਆ ਪਾਣੀ ਫਿਰ ਰਿਹਾ ਪਿੱਛੇ, ਇਹ ਜਿਹੜੀ ਪੰਚਾਇਤੀ ਜ਼ਮੀਨ ਆ ਲਗਭਗ ਇਹ ਤੁਸੀਂ ਜਿੰਨੀ ਦੱਸੀ ਆ, ਮੈਨੂੰ ਲੱਗਦਾ ਸਾਢੇ ਚਾਰ ਸੌ ਏਕੜ ਦੇ ਕਰੀਬ ਕਰੀਬ ਸਾਰੀ ਜ਼ਮੀਨ ਜਿਹੜੀ ਹੈਗੀ ਆ।
ਆਹ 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 ਇਹ ਸਾਢੇ ਚਾਰ ਸੌ ਕਰੀਬ ਇਹ ਹੋ ਗਈ ਏ।
ਹਾਂਜੀ।
ਅਗਲੇ ਬੰਨੇ ਸਿੰਘ ਕਿੱਲਾ ਆ ਗਿਆ, ਉਹਦੀ ਜ਼ਮੀਨ ਪੰਚਾਇਤ ਹੈ।
ਅੱਛਾ ਜੀ।
ਅਗਲੇ ਡੇਢ ਗਵਾਰ ਉਹਦੀ ਪੰਚਾਇਤ ਹੈ।
ਅੱਛਾ ਜੀ।
ਅੱਗੇ ਢਿਲਮੋ ਪਿੰਡ ਪੈਂਦਾ ਡੇਰੇ ਪਠਾਣ ਤੋਂ ਅੱਗੇ, ਉਹਦੀ ਵੀ ਪੰਚਾਇਤ ਹੈ।
ਅੱਛਾ ਜੀ।
ਸਾਰਿਆਂ ਪਿੰਡਾਂ ਦਾ ਕਰੀਏ ਬੰਜਰ ਹੁੰਦਾ ਸੀ, ਪੰਚਾਇਤ ਛੱਡੀ ਗਈ ਸੀ।
ਅੱਛਾ, ਪੰਚਾਇਤ ਨਹੀਂ ਕੋਈ ਚੱਕਦਾ?
ਨਹੀਂ, ਡੰਗਰ ਚੋਗਦੇ ਹਨ।
ਅੱਛਾ ਜੀ।
ਅੱਜ ਸਾਡੇ ਸਮੇਂ ਨੇ ਟਰੈਕਟਰਾਂ ਨੇ ਬਾੜ ਕਰਕੇ ਤੇ ਇਹਨੂੰ ਬੋਲੀ ਤੇ ਲੈਂਦੇ ਆ।
ਅੱਛਾ ਜੀ।
ਹਾਂ, ਐਸ ਕਰਕੇ
ਤੇ ਬੋਲੀ ਜਿਹੜੀ ਆ ਇਹਨਾਂ ਖੇਤਾਂ ਦੀ ਕਿੰਨੀ ਕੁ ਚੱਲ ਜਾਂਦੀ ਹੈ, ਕਿੰਨੇ ਕੁ ਨੂੰ ਏਕੜ ਜਿਹੜਾ ਪਰ ਏਕੜ ਕਿੰਨਾ ਕੁ ਠੇਕਾ ਵੱਜਦਾ ਇਹਦਾ?
ਇਹ ਪੰਜਾਹ ਦੇ ਉੱਤੇ ਜੇ
ਪੰਜਾਹ ਤੋਂ ਉੱਤੇ ਆ।
ਉੱਤੇ ਹੈ
ਮਤਲਬ ਆਪਾਂ ਘੱਟੋ ਘੱਟ ਪੰਜਾਹ ਹਜ਼ਾਰ ਕਿੱਲਾ ਮੰਨ ਕੇ ਚੱਲੀਏ।
ਮੰਨ ਕੇ ਚੱਲੀਏ।
ਮਤਲਬ ਜੇ ਇਹ ਜਿਹੜੀ ਸਾਰੀ ਜ਼ਮੀਨ ਆ ਪੰਜਾਹ ਹਜ਼ਾਰ ਨੂੰ ਏਕੜ ਜਿਹੜਾ ਆ ਕਿੱਲਾ, ਹਾਂ ਹਾਂ, ਸਰਕਾਰ ਜਿਹੜਾ ਖਰਚਾ ਹੋ ਗਿਆ ਉੱਪਰ ਆ ਗਿਆ।
ਆ ਏਕੜ ਇਹ ਸਰਕਾਰ ਲੈਂਦੀ ਹੈ। ਸਰਕਾਰ ਜਿਹੜਾ ਖਰਚਾ ਇਹ ਤੇ ਆ ਗਿਆ ਵਾਧੂ, ਉਹ ਉੱਪਰ ਆ ਗਿਆ ਇਹ।
ਤੇ ਆਪਣਾ ਕਿੰਨਾ ਨੁਕਸਾਨ ਹੋਇਆ ਜੀ ਇੱਥੇ?
ਆਪਣਾ ਆਪਣਾ ਹੋ ਗਿਆ ਵੀ ਇੱਧਰ ਸੱਤ ਅੱਠ ਕਿੱਲੇ ਮੇਰੇ ਭਤੀਜੇ ਦੀ ਪੈਲੀ ਏ।
ਅੱਛਾ ਜੀ।
ਉਹ ਉਹ ਜਿਹੜੀ ਨਾਲੀ ਜਾਂਦੀ ਜੀ ਕਹਿੰਦੇ ਆ ਆਹ ਰੁੱਖ ਤੋਂ ਤੁਰ ਕੇ ਇਹਨੂੰ ਪਰਾਂ ਜਾ ਕੇ ਉਹ ਅੱਗੇ ਮੋਟਰ ਲੱਗੀ ਏ, ਅੱਗੇ ਮੋਟਰ ਲੱਗੀ ਆਪਣੀ ਇਹ ਬੈ- ਸੂਰਜ ਵਾਲੀ।
ਹਾਂਜੀ। ਹਰਮਨ, ਹਰਮਨ ਜ਼ੂਮ ਕਰ ਲਾ। ਅੱਛਾ ਜੀ।
ਉਹ ਇੱਕ ਇੱਧਰ ਲੱਗੀ ਏ ਮੋਟਰ ਸੂਰਜ ਵਾਲੀ ਸਾਰੇ ਕੋਠਿਆਂ ਤੱਕ।
ਠੀਕ ਹੈ। ਅੱਛਾ ਜੀ।
ਇਹ ਸਾਰਾ ਸਾਡਾ ਨੁਕਸਾਨ ਮੇਰੇ ਪਰਿਵਾਰ ਦਾ ਹੀ ਹੋਇਆ, ਮੇਰੇ ਪਰਿਵਾਰ ਦਾ ਹੋਇਆ।
ਠੀਕ ਹੈ ਜੀ। ਮਤਲਬ ਆਪਣਾ ਤੁਸੀਂ ਪਰਿਵਾਰ ਦੀ ਗੱਲ ਕਰੀਏ ਤੇ ਪੱਚੀ ਤੋਂ ਤੀਹ ਕਿੱਲੇ ਤੁਹਾਡੇ ਆਪਣੇ ਬਹਿ ਗਏ ਵਿੱਚ।
ਹਾਂ, ਬਹਿ ਗਏ ਬਹੁਤੇ ਬੈਠ ਕੇ, ਘੱਟ ਨਹੀਂ ਬਈ।
ਮਤਲਬ ਤੀਹ ਤੋਂ ਉੱਪਰ ਉੱਪਰ ਹੀ ਹੋਊਗਾ, ਆਪਾਂ ਅੰਦਾਜ਼ਨ ਕਰਦੇ ਹਾਂ।
ਆ ਆ ਉੱਪਰ ਆ ਸਾਰਾ ਪਰਿਵਾਰ ਹੈ, ਮੇਰੇ ਭਤੀਜੇ ਨੇ, ਮੇਰੇ ਚਾਚੇ ਦੇ ਪੁੱਤਰ ਨੇ, ਉਹ ਵੀ ਅੱਗੋਂ ਪੋਤਰੀਆਂ ਪੋਤਰੇ ਨੇ ਸਾਰੇ ਜਿਹੜੇ, ਉਹ ਉਹਨਾਂ ਦਾ ਇਹੋ ਹਾਲਾਤ ਆ, ਆਹ ਡੇਰਾ ਉਹਨਾਂ ਦਾ ਪਿੱਛੇ।
ਹਾਂਜੀ। ਅੱਛਾ ਜੀ। ਠੀਕ ਹੈ ਜੀ।
ਹਾਂ
ਤੇ ਬਾਪੂ ਜਦੋਂ ਤੁਹਾਨੂੰ ਪਤਾ ਲੱਗਾ ਵੀ ਜਦੋਂ ਪਾਣੀ ਆਇਆ ਸੀ, ਕਿੰਨੇ ਕੁ ਵਜੇ ਪਾਣੀ ਆ ਗਿਆ ਸੀ?
ਹਾਂ, ਪਤਾ ਨਹੀਂ ਪਾਣੀ ਆਇਆ ਕੋਰੀ ਗੇਟ ਤੋਂ, ਸਿੱਧਾ ਨਹੀਂ ਆਇਆ।
ਅੱਛਾ ਜੀ। ਮਤਲਬ ਉਧਰੋਂ ਕੋਰੀਡੋਰ ਵੱਲੋਂ ਪਾਣੀ ਆਇਆ।
ਕੋਰੀ ਗੇਟ ਜੇ ਸਿੱਧਾ ਆਉਂਦਾ ਤਾਂ ਫਿਰ ਲੋਕੀ ਰੁੜ ਜਾਂਦੇ।
ਅੱਛਾ ਅੱਛਾ, ਇੱਥੇ ਜੋ ਬਾਪੂ ਜੀ।
ਇਹ ਕੋਰੀ ਗੇਟ ਨੂੰ ਜਿਹੜਾ ਪਾਣੀ ਆਇਆ ਉਹ ਨਾਲੋਂ ਨਾਲ ਸਾਰੇ ਖਿਲਰਦਾ ਗਿਆ।
ਮਤਲਬ ਜਿਹੜਾ,
ਅਸੀਂ ਅਸੀਂ ਆਪ ਵੀ ਵੇਖਣ ਗਏ ਆ ਸੱਤੀ ਦੇ ਪੁਲ ਤੇ, ਇੱਧਰ ਪਾਣੀ ਹੈ ਨਹੀਂ ਸੀ।
ਹਾਂਜੀ। ਅੱਛਾ ਜੀ।
ਉਹ ਪਾਣੀ ਟੱਕ ਦੀ ਟੱਕ ਤੁਰਿਆ ਆਉਂਦਾ ਸੀ ਇੱਧਰ ਨੂੰ, ਜਿਹੜਾ ਗਾਂਹ ਚੱਲ ਚਲ ਗਿਆ।
ਠੀਕ ਹੈ ਜੀ।
ਮਗਰੋਂ ਸਾਨੂੰ ਪਈ ਆ ਜਿਹੜੀ ਇੱਧਰੋਂ ਟੁੱਟੀ ਟੁੱਟੀ ਆਦੀਆਂ ਲੱਗੋਂ ਇੱਧਰੋਂ ਫਿਰੋਜ਼ਪੁਰ ਲੱਗੋਂ, ਉਹ ਫਿਰ ਆਈ।
ਇੱਕ ਇੱਕ ਮਿੰਟ, ਕਿੰਨੇ ਕੁ ਵਜੇ ਪਾਣੀ ਆਇਆ? ਤੁਸੀਂ ਰਾਤ ਆਇਆ ਕਿ ਦਿਨੇ ਆਇਆ ਪਾਣੀ?
ਪਾਣੀ ਦਿਨ ਦਿਨੇ ਦਿਨ ਇਹ ਸਵੇਰੇ ਕੋਈ ਚਾਰ ਵਜੇ ਤੁਸੀਂ ਟੁੱਟੀ ਏ, ਉਦੋਂ ਪਾਣੀ ਫਿਰ ਟੱਕ ਧਰ ਕੇ ਤੁਰਿਆ ਸੀ।
ਕਿੰਨੇ ਕੁ ਵਜੇ? ਅੱਛਾ ਜੀ।
ਆਪ ਵੇਖਣ ਗਏ ਆ ਚਾਕਾਂ ਵਾਲੀ, ਚਾਕਾਂ ਵਾਲੀ ਅੱਗੋਂ ਪਾਣੀ ਸਹੁਰੇ ਟੱਕ ਧਰ ਕੇ ਤੁਰਿਆ ਹੁੰਦਾ ਸੀ।
ਚਾਕਾਂ ਵਾਲੇ। ਮਤਲਬ ਜਿਹੜਾ ਜਿਹੜਾ ਰੋਡ ਬਣਿਆ ਆ ਉੱਚਾ, ਉਹਨੇ ਇਸ ਏਰੀਏ ਨੂੰ ਮਾਰ ਮਾਰਤੀ।
ਆਹ ਉਹਨੂੰ ਉਹਨੇ ਮਾਰੀ ਇਸ ਏਰੀਏ ਨੂੰ ਮਾਰ।
ਮਤਲਬ ਜੇ ਉਹ ਰੋਡ ਨਾ ਹੁੰਦਾ ਤਾਂ ਇੱਥੇ ਤੱਕ ਪਾਣੀ ਨਹੀਂ ਆਉਣਾ।
ਨਹੀਂ ਆ ਜਾਂਦਾ ਸੀ ਅਠਾਸੀ ਵਿੱਚ, ਪਰ ਸਾਡਾ ਸੜਕ ਨੀਵੀਂ ਸੀ ਇੰਨੀ ਇੰਨੀ, ਉਹ ਪਾਣੀ ਇੱਕੋ ਦਮ ਤੇ ਗਾਂਹ ਤੁਰ ਜਾਂਦਾ ਸੀ।
ਅੱਛਾ ਜੀ। ਅੱਛਾ ਜੀ। ਮਤਲਬ ਇੰਨਾ ਪਾਣੀ ਜਮ੍ਹਾਂ ਹੁੰਦਾ ਨਹੀਂ ਜਿੰਨਾ ਇਸ ਵਾਰੀ ਹੋ ਗਿਆ।
ਇੰਨਾ ਜਮਾ ਨਹੀਂ ਸੀ ਹੁੰਦਾ ਜਿੰਨਾ ਅੱਜ ਪੈਰ ਖਿਲਾਰ ਕੇ ਪਾਣੀ ਖਲੋਤਾ ਹੈ ਨਾ, ਇਹ ਜੂੰ ਚੌਂਦਰਾਂ ਸਾਡਾ ਨਿਕਲ ਜਾਂਦਾ ਸੀ।
ਹਾਂਜੀ। ਤੇ ਬਾਪੂ ਜੀ, ਤੁਸੀਂ ਉੱਨੀ ਸੌ ਅਠਾਸੀ ਦਾ ਹੜ੍ਹ ਵੀ ਵੇਖਿਆ ਹੋਣਾ ਆ, ਤੇ ਉੱਨੀ ਸੌ ਅਠਾਸੀ 'ਚ ਜ਼ਿਆਦਾ ਪਾਣੀ ਆਇਆ ਕਿ ਇਸ ਵਾਰੀ ਜ਼ਿਆਦਾ ਪਾਣੀ ਆਇਆ?
ਵੇਖੇ ਨੇ ਸਾਰੇ ਵੇਖੇ ਨੇ। ਨਹੀਂ ਇਸ ਵਾਰੀ ਜ਼ਿਆਦਾ ਆਇਆ, ਇਹਦਾ ਜ਼ਿਆਦਾ ਪਾਣੀ
ਅੱਛਾ ਜੀ। ਤੇ ਉੱਨੀ ਸੌ ਅਠਾਸੀ ਨਾਲੋਂ ਨੁਕਸਾਨ ਵੀ ਤੁਹਾਡਾ ਇੰਨਾ ਵੱਧ ਕੀਤਾ, ਕਿਉਂਕਿ ਉੱਨੀ ਸੌ ਅਠਾਸੀ ਵਿੱਚ ਤਾਂ ਪਾਣੀ ਨਿਕਲ ਗਿਆ ਹੋਊਗਾ ਅੱਗੇ ਨੂੰ।
ਵੱਧ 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 ਉਹ ਤੇ ਨਿਕਲ ਗਿਆ ਨਾ, ਪਰ ਸੜਕ ਨੀਵੀਂ ਸੀ, ਇੰਨਾ ਇੰਨਾ ਪਾਣੀ ਡੇਰੇ ਤੱਕ ਵਗਦਾ ਸੀ।
ਹਾਂਜੀ।
ਸੱਕੀ ਦਾ ਜਿੱਥੇ ਥਾਣਾ ਬਣਿਆ ਨਾ, ਇਹਦੇ ਉਰਲੇ ਬੰਨੇ ਹੱਡੋਂ ਲਾਗੋਂ ਸਾਰੀ ਸੱਕੀ ਦੇ ਇੰਨਾ ਇੰਨਾ ਪਾਣੀ ਵਗਦਾ।
ਹਾਂਜੀ।
ਅੱਜ ਜਿਹੜਾ ਬੰਨ ਵੱਜ ਗਿਆ, ਉਹਨੇ ਸਾਨੂੰ ਇੱਧਰ ਸਾਰੇ ਲੋਕਾਂ ਨੂੰ ਡੋਬ ਛੱਡਿਆ।
ਠੀਕ ਹੈ ਜੀ। ਤੇ ਜਦੋਂ ਤੁਸੀਂ ਥੱਲੇ ਵਾਲੇ ਖੇਤਾਂ 'ਚ ਜਾਂਦੇ ਹੋ ਤੇ ਸਮੈਲ ਜਿਹੜੀ ਆ ਕਿੰਨੀ ਕੁ ਆਉਂਦੀ ਆ?
ਆਹ ਕੋਈ ਸਾਡੇ ਥੱਲੇ ਵਾਲੇ ਖੇਤਾਂ 'ਚ ਨਹੀਂ ਜਾਂਦਾ, ਕੀੜਾ ਪਤੰਗਾ ਬਹੁਤ ਹੈ, ਕੀੜਾ ਪਤੰਗਾ ਬੜਾ ਹੈ।
ਅੱਛਾ ਜੀ। ਠੀਕ ਹੈ।
ਅਸੀਂ ਕੋਈ ਥੱਲੇ ਸਾਡੇ ਨਹੀਂ ਜਾਂਦਾ, ਨਾ ਨਾ ਕੋਈ ਕੋਈ ਵੇਖਣ ਨਹੀਂ ਸਾਡੇ 'ਚ ਜਾਏਗਾ ਕੋਈ।
ਮਤਲਬ ਤੁਸੀਂ ਅਜੇ ਤੱਕ ਵੇਖਣ ਨਹੀਂ ਗਏ ਉੱਧਰ ਨੂੰ?
ਸਾਡੇ ਪਿੰਡ ਵਿੱਚ ਢੰਡੋਰਾ ਇਹੋ ਕਹਿੰਦਾ ਕੀੜਾ ਬੜਾ ਹੈ।
ਅੱਛਾ ਜੀ।
ਸਾਡੇ ਝੋਨੇ ਸਪਰੇਅ ਨਹੀਂ ਕੋਈ ਕਰਦਾ,
ਆਪ ਪਤਾ ਨਹੀਂ ਵਿੱਚ ਕੀ ਹੋ ਜਾਣਾ।
ਪਤਾ ਪਤਾ ਨਹੀਂ ਵਿੱਚ ਦੇਖੇ
ਬਸ ਕਿਉਂਕਿ ਕਈ ਹੁਣ ਪਿਛਲੇ ਦਿਨਾਂ 'ਚ ਮੈਂ ਵੇਖਣ ਡਿਆ ਕਿ ਕਈ ਪਾਣੀਆਂ ਦੇ ਵਿੱਚ ਘੜਿਆਲ ਵੀ ਆ ਗਏ, ਮਗਰਮੱਛ ਵੀ ਹੈਗੇ ਨੇ।
ਸਭ ਆਏ ਨੇ, ਇੱਧਰ ਨਹੀਂ ਆਏ, ਵੱਡਿਆਂ ਪਾਣੀ 'ਚ ਰਹੇ ਨੇ। ਤੇ ਸੱਪ ਸਪੂਣੀ 'ਚ ਜੋ ਉਹੋ ਜਿਹੇ ਉਹ ਤੇ ਸਾਰੇ ਆ ਗਏ ਨੇ ਇੱਧਰ।
ਹਾਂਜੀ। ਆਹੋ, ਕਿਉਂਕਿ ਇਹ ਪਾਣੀ ਹਰਮਨ ਪਛਾਣ ਕਰਕੇ ਵਿਖਾਈ, ਪਾਣੀ ਤੇ ਅਜੇ ਵੀ ਬਹੁਤ ਜ਼ਿਆਦਾ ਆ,
ਬਹੁਤ ਜ਼ਿਆਦਾ ਪਾਣੀ
ਬਹੁਤ ਜ਼ਿਆਦਾ। ਇੱਥੇ ਆਪਾਂ ਖੇਤ ਜਿਹੜੇ ਅਜੇ ਵੀ ਪਾਣੀ 'ਚ ਡੁੱਬੇ।
ਡੁੱਬੇ ਡੁੱਬੇ ਉਹ ਵੀ ਡੁੱਬੇ ਨੇ।
ਤੇ ਬਾਪੂ ਜੀ, ਉੱਨੀ ਸੌ ਅਠਾਸੀ ਵਿੱਚ ਵੀ ਇਹਨਾਂ 'ਚ ਪਾਣੀ ਏਦਾਂ ਹੀ ਸੀ?
ਆ ਇੱਧਰ ਹੀ ਆ ਗਿਆ।
ਉਦੋਂ ਆਬਾਦ ਸੀ ਇਹ ਜ਼ਮੀਨ ਕਿ ਜਾਂ ਉਦੋਂ ਖੁੱਲੀ ਸੀ?
ਨਹੀਂ ਬਾਹਰ ਬਾਹਰ ਸੀ, ਬਾਹਰ ਸੀ ਉਦੋਂ ਉਦੋਂ ਵੀ ਬਾਹਰ।
ਆਬਾਦ ਸੀ। ਤੇ ਬਾਪੂ ਜੀ, ਆਪਣਾ ਕੋਈ ਆਇਆ ਤੁਹਾਡੇ ਕੋਲ ਮੁਆਵਜ਼ੇ ਵਾਸਤੇ ਇੱਥੇ?
ਅਜੇ ਕੋਈ ਨਹੀਂ ਇੱਥੇ ਆਇਆ, ਕੋਈ ਸਾਡੇ ਕੋਲ ਨਹੀਂ ਆਇਆ ਮੁਆਵਜ਼ੇ ਵਾਸਤੇ, ਨਾ ਕੋਈ ਲਿਖਣ ਆਇਆ, ਨਾ ਕੋਈ ਮੁਆਵਜ਼ੇ ਵਾਸਤੇ ਆਇਆ, ਨਾ ਕੋਈ ਹੋਰ ਕੰਮ ਆਇਆ।
ਅੱਛਾ ਜੀ।
ਤੇ ਦੇਣਾ ਸਾਨੂੰ ਕਿਸੇ ਨੇ ਕੀ?
ਤੇ ਕੋਈ ਰਾਹਤ ਸਮੱਗਰੀ ਤੁਹਾਨੂੰ ਮਿਲਦੀ ਮਲਦੀ ਰਹੀ ਹੈ?
ਰਾਹਤ ਸਮੱਗਰੀ ਮਿਲਦੀ ਅੱਗੇ, ਮੈਂ ਨਹੀਂ ਲੈਂਦਾ।
ਅੱਛਾ ਜੀ। ਅੱਛਾ ਜੀ।
ਕਿਉਂ? ਮੈਂ ਸੁੱਕੇ ਥਾਂ ਖਲੋਤਾ ਹਾਂ, ਘਰ ਮੇਰਾ ਸੁੱਕੇ ਥਾਂ ਹੈ
ਅੱਛਾ ਜੀ।
ਤੇ ਮੈਂ ਨਹੀਂ ਲੈਂਦਾ।
ਠੀਕ ਹੈ।
ਹੋਰ ਜਿਹੜੇ ਲੈਣ ਵਾਲੇ ਬੰਦੇ ਨੇ ਉਹ ਲਈ ਜਾਣ ਡਏ ਨੇ।
ਤੇ ਬਾਪੂ ਜੀ, ਇੱਕ ਨਾ ਹੋਰ ਪੰਜਾਬੀਆਂ ਵਾਸਤੇ ਇੱਕ ਸ਼ਰਮ ਵਾਲੀ ਜਾਂ ਨਮੋਸ਼ੀ ਵਾਲੀ ਗੱਲ, ਜਿੱਦਾਂ ਜਮ੍ਹਾਂਖੋਰੀ ਬੜੀ ਪੈ ਗਈ ਲੋਕਾਂ ਨੂੰ।
ਜਮਾਂਖੋਰੀ ਜਿਹੜੇ ਜਾਂ ਫਰਮਾਇਸ਼ਾਂ ਨੇ ਉਹਨਾਂ ਨੇ ਅੰਦਰ ਭਰ ਲਏ ਨੇ, ਭਰ ਲਏ ਨੇ।
ਹਾਂ, ਅੰਦਰ ਭਰ ਲਏ ਆ। ਤੁਹਾਡੇ ਜਾਣਕਾਰ ਵੀ ਹੋਣਗੇ ਜਿਨ੍ਹਾਂ ਨੇ ਅੰਦਰ ਭਰੇ ਆ।
ਹੋਣਗੇ ਜਾਣਕਾਰੀ ਅੱਗਾਂ ਪਿੰਡਾਂ ਅਗਲਿਆਂ ਵਿੱਚ, ਸਾਡੇ ਪਿੰਡ ਵਿੱਚ ਨਹੀਂ ਕਿਸੇ ਨੇ ਲਿਆ।
ਮਤਲਬ ਜਿੱਦਾਂ ਹੁਣ ਜਿਹੜੇ ਰੋ-
ਸਾਡੇ ਪਿੰਡ ਦੇ ਵਿੱਚ ਅੱਜ ਆਈ ਹੈ ਪੰਜਾਹ ਬੋਰੀਆਂ ਫੀਟ, ਰੰਧਾਵਾ ਸਾਹਿਬ ਨੇ ਘੱਲੀ ਹੈ।
ਅੱਛਾ ਜੀ। ਠੀਕ ਹੈ ਜੀ।
ਉਹ ਲਿਸਟ ਉਹ ਜਿਹੜੇ ਜਿਹੜੇ ਡੰਗਰ ਨੇ ਉਹਨਾਂ ਨੂੰ ਬੋਰੀ ਬੋਰੀ ਦੇਣੀ ਹੈ।
ਅੱਛਾ ਜੀ।
ਕੱਲ੍ਹ ਨੂੰ ਵੰਡੀ ਜਾਏਗੀ ਜਿੰਨੇ ਵੀ ਹੈ ਨੇ।
ਤੇ ਜਿੱਦਾਂ ਜਿੱਦਾਂ ਹੁਣ ਕਈ ਜਿਹੜੇ ਸਮਾਜ ਸੇਵੀ ਨੇ ਉਹ ਟਰੈਕਟਰ ਵੀ ਦੇ ਰਹੇ ਕਿਸਾਨਾਂ ਨੂੰ, ਤੇ ਵਾਕਿਆ ਟਰੈਕਟਰਾਂ ਦਾ ਨੁਕਸਾਨ ਹੋਇਆ ਆ?
ਹੂੰ ਦੇ ਦੇ ਨੇ। ਨਹੀਂ, ਟਰੈਕਟਰਾਂ ਦਾ ਕੋਈ ਨੁਕਸਾਨ ਨਹੀਂ ਕੀਤਾ, ਸਭ ਝੂਠ ਬੋਲਦੇ ਲੋਕ।
ਅੱਛਾ ਜੀ,
ਝੂਠ ਹੋਇਆ ਹੋਏਗਾ ਭੋਨੇ ਵਾਲੇ ਰੱਤੜ ਛੱਤੜ ਉਹਦੇ ਹੋਇਆ ਹੋਏਗਾ।
ਅੱਛਾ ਜੀ, ਠੀਕ ਹੈ।
ਸਾਡੇ ਲੋਕੀ ਟਰੈਕਟਰ ਲੈ ਕੱਢ ਕੇ ਪਹਿਲੋਂ ਹੀ
ਪਹਿਲਾਂ ਆ ਗਏ ਤੁਹਾਡੇ ਟਰੈਕਟਰ?
ਪਹਿਲੋਂ ਲੈ ਦੇ, ਝੂਠ ਬੋਲਦੇ ਲੋਕ। ਟਰੈਕਟਰ ਦਾ ਕਿਤੇ ਨੁਕਸਾਨ ਨਹੀਂ ਹੋਇਆ, ਹੋਇਆ ਤਾਂ ਉਧਰ ਰੱਤੜ ਛੱਤੜ
ਹਾਂਜੀ,
ਧਰਮਕੋਟ ਸੀ ਸਾਡਾ ਨਾਲ ਦਾ, ਜੇ ਬਾਰਡਰ ਦੇ ਵਿੱਚ ਪਿੰਡ ਨੇ
ਮਤਲਬ ਜਿਹੜੇ ਰਮਦਾਸ ਤੋਂ ਥੱਲੇ ਨੂੰ ਪਿੰਡ ਜਾਂਦੇ ਆ
ਥੱਲੇ ਨੂੰ ਪੈਂਦੇ ਨੇ ਜੱਟਾ ਪੁੱਛਿਆ ਉਹਨਾਂ 'ਚ ਹੋਇਆ ਤੇ ਮੈਂ ਕਹਿ ਨਹੀਂ ਸਕਦਾ, ਮੈਂ ਉੱਧਰ ਨਹੀਂ ਗਿਆ।
ਉਧਰ ਗਏ ਨਹੀਂ। ਮਤਲਬ ਆਪਣੇ ਜੇ ਏਰੀਏ ਦੇ ਆਪਾਂ ਲਗਭਗ ਆਪਾਂ ਪੰਦਰਾਂ ਤੋਂ ਵੀਹ ਪਿੰਡਾਂ ਨੂੰ ਜਾਣਦੇ ਹੁੰਦੇ ਆ, ਤੇ ਕਿਸੇ ਦਾ ਟਰੈਕਟਰ ਨਹੀਂ ਰੁੜਿਆ।
ਮਾ ਇੱਧਰ ਕਿਸੇ ਦਾ ਟਰੈਕਟਰ ਨਹੀਂ ਰੁੜਿਆ। ਨਾ ਨਾ ਨਾ, ਕਿਸੇ ਦਾ ਟਰੈਕਟਰ ਨਹੀਂ ਰੁੜਿਆ।
ਤੇ ਪਸ਼ੂਆਂ ਦਾ ਕਿੰਨਾ ਕੁ ਨੁਕਸਾਨ ਹੋਇਆ?
ਪਸ਼ੂ ਕਿਸੇ ਦਾ ਕੋਈ ਇੱਕ ਅੱਧਾ ਰੁੜ ਗਿਆ, ਨਹੀਂ ਤੇ ਏਡਾ ਪਸ਼ੂਆਂ ਦਾ ਵੀ ਨਹੀਂ ਹੋਇਆ।
ਮੈਨੂੰ ਲੱਗਦਾ ਗੁੱਜਰਾਂ ਦਾ ਜ਼ਿਆਦਾ ਨੁਕਸਾਨ ਹੋਇਆ ਪਸ਼ੂਆਂ।
ਗੁੱਜਰਾਂ ਦਾ ਜ਼ਿਆਦਾ ਹੋਇਆ, ਸਾਡੇ ਲੋਕੀ ਕੱਢ ਹੀ ਲਿਆਏ ਨੇ ਡੰਗਰ ਟਰੈਕਟਰਾਂ ਮਗਰ।
ਅੱਛਾ ਜੀ,
ਆਹ ਜਿਹੜਾ ਪਿੰਡ ਹੈ,
ਹਾਂਜੀ
ਉਹ ਘਰ ਲੱਭਦੇ ਨੇ ਸਾਹਮਣੇ, ਨੀਵੇਂ ਥਾਂ ਨੇ, ਚਿੱਟੇ ਨੇ, ਨੀਵੇਂ ਥਾਂ ਨੇ, ਪਾਣੀ ਚੜ੍ਹ ਗਿਆ, ਉਹ ਡੰਗਰ ਨਹੀਂ ਸੀ ਉੱਥੋਂ ਆਉਂਦੇ।
ਹਾਂਜੀ, ਉਹ ਜਿਹੜੇ ਚਿੱਟੀ। ਹਾਂਜੀ, ਅੱਛਾ ਜੀ, ਠੀਕ ਹੈ।
ਟਰੈਕਟਰ ਖੜਿਆ ਤੇ ਟਰੈਕਟਰ ਦੇ ਮਗਰ ਬੰਨ੍ਹ ਕੇ ਤੇ ਫੇਰ ਡੰਗਰ ਲਿਆਂਦੇ ਨੇ, ਪਤਾ ਨਹੀਂ ਅੱਜ ਲੈ ਗਏ ਨੇ ਕਿ ਜਾਂ ਨਹੀਂ ਖੜੇ।
ਅੱਛਾ ਜੀ, ਅੱਛਾ, ਮਤਲਬ ਉਹਨਾਂ ਦੇ ਦਿਨ ਇੱਥੇ ਰੋਡ ਦੇ ਉੱਤੇ ਰਹੇ।
ਅਰੂ ਨਹੀਂ, ਕਿਸੇ ਰਿਸ਼ਤੇਦਾਰ ਭੈਣ ਭਰਾ ਸਾਂਝਾਂ ਨੇ ਸਾਡੀਆਂ ਜਿਹੜੀਆਂ ਉਹ ਲਾਗੇ ਬੰਨੇ ਦੀਆਂ, ਉਹਨਾਂ ਦੇ ਕਿੱਲਿਆਂ
ਹਾਂ, ਅੱਛਾ ਜੀ, ਠੀਕ ਹੈ ਜੀ। ਤੇ ਕਣਕ ਕੁਣਕ ਆਪਣੀ ਬਚ ਗਈ?
ਕਣਕ ਪਿਛਲੀ ਉਹ ਕਣਕ ਸਾਡੇ ਬਚ ਗਈ, ਸਾਡੇ ਪਾਣੀ ਘਰਾਂ 'ਚ ਨਹੀਂ ਚੜਿਆ।
ਘਰਾਂ 'ਚ ਪਾਣੀ ਨਹੀਂ ਚੜਿਆ?
ਨਾ ਚੜਿਆ ਜੇ ਡੇਰੇ ਪਠਾਣਾ ਘਰਾਂ 'ਚ, ਨਾ ਚੜਿਆ ਅਲੀ ਨੰਗਲ ਤੇ ਨਾ ਚੜਿਆ ਜੀਵਨ ਨੰਗਲ, ਨਾ ਚੜਿਆ ਛਪਾੜ।
ਅੱਛਾ ਜੀ, ਅੱਛਾ ਜੀ,
ਇਹਨਾਂ ਘਰਾਂ 'ਚ ਕੋਈ ਪਾਣੀ ਨਹੀਂ ਚੜਿਆ।
ਇਹਨਾਂ ਪਿੰਡਾਂ 'ਚ ਨੇ।
ਇਹਨਾਂ ਪਿੰਡਾਂ 'ਚ ਉਂਝ ਹੀ ਲੋਕੀ ਮਰੀ ਮਰੀ ਕਰੀ ਜਾਂਦੇ ਵੀ ਅਸੀਂ ਮਰ ਗਏ ਮਰ ਗਏ ਹਾਂ।
ਅੱਛਾ ਜੀ,
ਇਹਨਾਂ ਪਿੰਡਾਂ 'ਚ ਪਾਣੀ ਨਹੀਂ ਵੜਿਆ, ਧਾਰੋਵਾਲ 'ਚ ਵੀ ਨਹੀਂ ਵੜਿਆ, ਨਹੀਂ ਵੜਿਆ।
ਤੇ ਧਾਰੋਵਾਲੀ 'ਚ ਨਹੀਂ ਵੜਿਆ। ਤੇ
ਆਮ ਕਰਕੇ ਜਿਹੜੇ ਗਾਂਹ ਕਿਹੜੇ ਡੁੱਬੇ ਪਏ ਲੱਭਦੇ ਨੇ, ਇਹਨਾਂ ਦੇ ਲੋਕਾਂ ਦੇ ਜਿਹੜੇ ਸੜਕੋਂ ਐਸ ਬਣੇ ਇਹਨਾਂ ਦੇ ਘਰ ਬਚ ਗਏ ਤੇ ਜਿਹੜੇ ਐਸ ਬਣੇ ਇਹਨਾਂ ਦੇ ਘਰ ਡੁੱਬ ਗਏ।
ਹਾਂਜੀ, ਮਤਲਬ ਜਿਹੜੇ ਆਪਣਾ ਜਿਹੜਾ ਹੁਣ ਰੋਡ ਬਣ ਡਿਆ ਵਾ ਬਟਾਲਾ ਟੂ ਡੇਰਾ ਬਾਬਾ ਨਾਨਕ, ਉਹ ਜਿਹੜੇ ਕਲਾਨੌਰ ਵਾਲੀ ਸਾਈਡ ਤੇ ਆ ਉਹ ਡੁੱਬ ਗਏ, ਤੇ ਜਿਹੜੇ ਆਪਣੇ ਫਤਿਹਗੜ੍ਹ ਚੂੜੀਆਂ ਸਾਈਡ ਨੂੰ ਆ ਉਹ ਬਚ ਗਏ।
ਹਾਂ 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 ਉਹ ਡੁੱਬ ਗਏ, ਉਹਦੇ ਘਰੀਂ ਪਾਣੀ ਫਿਰ ਗਿਆ, ਉਹ ਉਹ ਬਚ ਗਏ।
ਉਹਦਾ ਕਾਰਨ ਇਹ ਆ ਵੀ ਰੋਡ ਵੱਡਾ ਬਣ ਗਿਆ, ਵਿੱਚ ਉੱਚਾ ਬਣ ਗਿਆ।
ਉਹਨਾਂ ਦੇ ਜਿੰਨਾ ਰੋਡ ਵੱਡਾ ਬਣ ਗਿਆ, ਜਿੰਨਾ ਪਾਣੀ ਪੁਲੀਆਂ ਥਾਣੀ ਪੁਲ ਥਾਣੀ ਪਿਆ ਉਹਨਾਂ ਉਹਨਾਂ ਨਿਕਲਦਾ ਗਿਆ, ਘਰਾਂ ਨੂੰ ਡਾਫ ਲਾ ਕੇ ਪਾਣੀ ਨਹੀਂ ਚੜਿਆ।
ਹਾਂ, ਮਤਲਬ ਇੱਧਰ ਨੇ। ਤੇ ਪਿੰਡ ਕਿ ਤੁਹਾਡੇ ਹਿਸਾਬ ਨਾਲ ਕਿਹੜਾ ਪਿੰਡ ਜ਼ਿਆਦਾ ਡੁੱਬਿਆ ਇੱਧਰ ਡੇਰੇ ਬਾਬੇ ਨਾਨਕ ਦਾ,
ਇੱਧਰ ਸਾਰੇ ਹੀ ਪਿੰਡ ਜਿਹੜਾ ਬੜੇ ਡੁੱਬੇ ਨੇ।
ਜਿਨ੍ਹਾਂ ਦੇ ਪਿੰਡਾਂ 'ਚ ਪਾਣੀ ਚੜ ਗਿਆ ਜਾ ਕੇ ਦੋ ਦੋ ਫੁੱਟ ਤਿੰਨ ਤਿੰਨ ਫੁੱਟ?
ਚੜ ਗਿਆ ਬਰਸੀਂਹ ਕੇ ਤੱਦਾ ਚੜ ਗਿਆ, ਪਰਾਂ ਬਰਿਆਰ, ਰਾਮਪੁਰਾ, ਤਲਵੰਡੀ, ਝਾਕਾਂ ਵਾਲੀ, ਪਰਾਂ ਨੂੰ ਜਿੰਨੇ ਪਿੰਡ ਸਮਰਾਂ, ਕਾਲਾਂ ਵਾਲੀ, ਸਮਰਾਂ, ਚੌੜਾ ਚੌੜਾ, ਉਹ ਪੱਖੋਂ ਕੇ ਹਲੂਆ ਤਾਂ ਰਹਿ ਗਏ ਨੇ, ਉਹ ਉੱਧਰ ਨੇ, ਉਹ ਉਹਨਾਂ ਨੂੰ ਚੜ ਗਿਆ ਸਾਰਿਆਂ ਨੂੰ ਪਾਣੀ।
ਅੱਛਾ ਜੀ, ਪੱਖੋ ਕੇ ਹਰੂਵਾਲ।
ਵਾਹ।
ਜੀ, ਮਤਲਬ ਇਹ ਆ ਵੀ ਨੁਕਸਾਨ ਹੋਇਆ ਆ ਤੇ ਪਰ ਇੱਕ ਗੱਲ ਆ ਵੀ ਜਿੰਨੇ ਵੀ ਸਮਾਜ ਸੇਵੀ ਨੇ, ਐਨ ਜੀ ਓ ਨੇ, ਭਾਵੇਂ ਬਾਲੀਵੁੱਡ ਸਟਾਰ ਨੇ, ਭਾਵੇਂ ਬਾਲੀਵੁੱਡ ਸਟਾਰ ਨੇ, ਮਿਊਜ਼ਿਕ ਇੰਡਸਟਰੀ ਆ, ਸਾਰੇ ਬਹੁਤ ਭੈਣ ਭਰਾ ਮਦਦ ਕਰ ਰਹੇ ਨੇ।
ਹੂੰ
ਪਰੰਤੂ ਉਹਦੇ ਨਾਲ ਸਾਨੂੰ ਵੀ ਚਾਹੀਦਾ ਆ ਕਿ ਜਿੰਨੇ ਲੋਕ ਆਪਣੇ ਲਾਲਚ ਵਸ ਜਮ੍ਹਾਂਖੋਰੀ ਨੂੰ ਰੁੱਝੇ ਪਏ ਨੇ, ਵੀ ਜਮ੍ਹਾਂਖੋਰੀ ਜਿਹੜੀ ਆ ਉਹ ਸਮੇਂ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਜਮ੍ਹਾਂਖੋਰੀ ਨਾ ਕਰਨ।
ਵਾਹ, ਨਾ ਕਰਨਾ, ਨਾ ਕਰਨਾ, ਨਾ ਕਰਨਾ। ਅਸੀਂ ਇਹਨੇ ਨਾ ਕਰਨਾ। ਅਸੀਂ ਤੈਨੂੰ ਆਪ ਦੱਸਿਆ ਇੱਥੇ ਤਾਂ ਬਾਪੂ ਕੋਲ ਰਾਸ਼ਨ, ਮੈਂ ਕਿਹਾ ਕੋਈ ਨਹੀਂ ਲੈਣਾ, ਮੈਂ ਸੁੱਕੇ ਥਾਂ ਵਾਂ, ਘਰ ਮੇਰੇ ਸੁੱਕੇ ਥਾਂ ਨੇ।
ਹਾਂਜੀ। ਅੱਛਾ ਜੀ, ਠੀਕ ਹੈ ਜੀ, ਠੀਕ ਹੈ।
ਅੱਜ ਗੱਲ ਹੋਈ ਸੀ ਫੀਡ ਦੀ, ਮੇਰਾ ਭਤੀਜਾ, ਉਹਨੇ ਆਖਿਆ ਮੈਂ ਨਹੀਂ ਲੈਣੀ।
ਅੱਛਾ ਜੀ, ਠੀਕ ਹੈ, ਠੀਕ ਹੈ।
ਮੈਂ ਕਿਹਾ ਨਹੀਂ, ਡੰਗਰ ਹੈ ਨਾ, ਉਹਨੇ ਆਖਿਆ ਨਹੀਂ ਲੈਣੀ, ਅਸੀਂ ਸੁੱਕੇ ਥਾਂ ਵਾਂ, ਕਿਉਂ ਲਈਏ ਅਸੀਂ, ਜਿੱਥੇ ਬਣਦੀ ਦੇ ਦਿਓ।
ਹਾਂ, ਜਿੱਥੇ ਬਣਦੀ ਆ ਉੱਥੇ ਦਿਓ। ਤੇ ਚਲੋ ਵੇਖੋ ਜੀ, ਗੱਲ ਇੱਦਾਂ ਆ ਕਿ ਬੱਦਲ ਅਜੇ ਵੀ ਸਿਰ ਦੇ ਉੱਤੇ ਆ, ਠੀਕ ਹੈ ਜੀ, ਤੇ ਬਾਰਿਸ਼ ਇੱਕ ਘੰਟਾ ਪਹਿਲਾਂ ਹੋ ਕੇ ਹਟੀ ਆ।
ਆਹ ਜੀ ਗੱਲ। ਬੱਦਲ ਦੇ ਦੋ ਤਿੰਨ ਦਿਨ ਅਜੇ ਦੱਸਦੇ ਇਹੋ ਹਾਲ ਹੈ। ਹੂੰ
ਪਾਣੀ ਅਜੇ ਜਿਹੜਾ ਖੇਤਾਂ ਦੇ ਵਿੱਚ ਫਿਰ ਰਿਹਾ ਆ।
ਫਿਰ ਰਿਹਾ ਫਿਰ ਰਿਹਾ।
ਹਾਲਾਤ ਬਹੁਤ ਮਾੜੇ ਨੇ, ਸਮੈਲ ਜਿਹੜੀ ਆ ਇੰਨੀ ਜ਼ਿਆਦਾ ਆ, ਭੈੜੀ ਆ ਕਿ ਸਾਹ ਲੈਣਾ ਔਖਾ ਆ।
ਮਾੜੇ ਮਾੜੇ ਮਾੜੇ, ਇਹ ਬੜੀ ਮਾੜੀ ਆ। ਵਾਹ, ਸਾਹ ਲੈਣਾ ਔਖਾ।
ਤੇ ਜਿਹੜੇ ਵੀਰ ਭਰਾ ਜਾਂ ਭੈਣਾਂ ਸਮਾਜ ਸੇਵੀ ਨੇ ਜਾਂ ਸੇਵਾ ਕਰ ਰਹੇ ਨੇ ਜਾਂ ਪਿੰਡਾਂ ਦੇ ਪਿੰਡ ਜਿਹੜੇ ਆ ਇਕੱਠੇ ਹੋ ਕੇ ਇੱਥੇ ਭੈਣਾਂ ਭਰਾਵਾਂ ਦਾ ਸਾਥ ਦੇਣ ਵਾਸਤੇ ਆਏ ਨੇ, ਜੀ ਸਦਕੇ ਸਾਥ ਦੇਣਾ ਬਣਦਾ ਆ ਤੇ ਦੇਣਾ ਵੀ ਚਾਹੀਦਾ ਆ।
ਵਾਹ,
ਪਰੰਤੂ ਜਦੋਂ ਤੁਸੀਂ ਕੋਈ ਮਟੀਰੀਅਲ ਕਿਸੇ ਨੂੰ ਦੇਣਾ ਆ, ਰਾਹਤ ਸਮੱਗਰੀ ਦੇਣੀ ਆ, ਖਾਣ ਨੂੰ ਦੇਣਾ ਆ ਜਾਂ ਕੋਈ ਮਸ਼ੀਨਰੀ ਦੇਣੀ ਆ, ਤੇ ਉਸ ਤੋਂ ਪਹਿਲਾਂ ਜਿਹੜਾ ਆ ਉਹਨੂੰ ਚੰਗੀ ਤਰ੍ਹਾਂ ਖੋਜ ਪੜਤਾਲ ਕਰ ਲਿਆ ਜਾਵੇ।
ਖੋਜ ਪੜਤਾਲ ਕੇ ਪਿੰਡ ਦੇ ਮੁਖੀਆਂ ਨੂੰ ਪੁੱਛ ਕੇ, ਫੇਰ ਭਲਿਆ ਮਾਨਸਾਂ ਬਜ਼ੁਰਗਾਂ ਨੂੰ ਪੁੱਛ ਕੇ ਫੇਰ ਹੈ। ਦੇਖੋ ਮੈਂ ਗੱਲਾਂ ਕਰਨੇ ਇਸ ਤਰ੍ਹਾਂ ਪੁੱਛਣ,
ਹਾਂ, ਬਿਲਕੁਲ ਬਿਲਕੁਲ, ਪਹਿਲਾਂ ਪਹਿਲਾਂ ਪਿੰਡ ਦੇ ਵਿੱਚ ਸਰਵੇ ਕਰ ਲੈਣਾ ਚਾਹੀਦਾ
ਤੈਨੂੰ ਨਹੀਂ ਦਿੰਦਾ ਇਹਦਾ ਕੋਈ ਮਾਰਿਆ ਨਹੀਂ ਗਿਆ। ਸਾ ਸਾਡੇ ਪਿੰਡ ਦੇ ਵਿੱਚ ਹੁਣ ਤੂੰ ਪੱਤਰਕਾਰ ਹੈ, ਗਾਂਹ ਗੱਲ ਕਰਾਰ ਦੇਗਾ।
ਜੀ।
ਅਠਾਸੀ ਦੇ ਵਿੱਚ ਆ ਜਿਹੜਾ ਪਾਣੀ ਦਾ ਝੋਨਾ ਮਰ ਗਿਆ ਲੋਕਾਂ ਦਾ,
ਅੱਛਾ ਜੀ,
ਤੇ ਉਧਰ ਦੀਆਂ ਗਰਦੌਰੀਆਂ ਕੋਈ ਚਾਰਾ ਉਹਨਾਂ ਨੂੰ ਖਰਾਬਾ ਉਹਨਾਂ ਨੂੰ ਮਿਲ ਗਿਆ ਲੋਕਾਂ ਨੂੰ।
ਅੱਛਾ,
ਅੱਧੇ ਰੁਪਈਏ ਪਟਵਾਰੀ ਲੈ ਲਏ ਤੇ ਅੱਧੇ ਉਹਨਾਂ ਲੈ ਲਏ। ਇੱਧਰ ਦੇ ਲੋਕ ਰੋਂਦੇ ਰਹਿ ਗਏ ਵਿੱਚੋਂ,
ਮਤਲਬ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮਿਲਿਆ ਕੱਖ ਨਹੀਂ, ਤੇ ਜਿਹੜੇ ਸੁੱਕੇ ਭਰੇ ਬੈਠੇ ਸੀ
ਮਿਲਿਆ ਕੱਖ ਨਾ। ਜਿਹੜੇ ਸੁੱਕੇ ਭੁੱਕੇ ਹਨ ਉਹਨਾਂ ਪਟਵਾਰੀਆਂ ਨੂੰ ਰੁਪਈਏ ਦੇ ਲਏ, ਉਹਨਾਂ ਉਹਨਾਂ ਦੀ ਗਰਦੌਰੀਆਂ ਕਰ ਛੱਡੀਆਂ,
ਤੇ ਉਹਨਾਂ ਉਹਨਾਂ ਨੂੰ ਮੁਆਵਜ਼ਾ ਮਿਲ ਗਿਆ।
ਮੁਆਵਜ਼ਾ ਮਿਲ ਗਿਆ। ਇਹ ਕੰਮ ਨਹੀਂ ਹੋਣਾ ਚਾਹੀਦਾ।
ਬਾਬਾ, ਇਹ ਅਠਾਸੀ ਦੀ ਗੱਲ ਹੈ ਜੀ, ਉੱਨੀ ਸੌ ਅਠਾਸੀ ਵਿੱਚ ਜਦੋਂ ਹੜ੍ਹ ਆਇਆ ਸੀ ਤੇ ਉਦੋਂ ਵੀ ਬਹੁਤ ਬੇਇਨਸਾਫੀਆਂ ਹੋਈਆਂ।
ਨਾ ਵਾਹ ਵਾਹ। ਹੂੰ
ਤੇ ਉਮੀਦ ਆ ਕਿ ਪ੍ਰਸ਼ਾਸਨ ਵੀ ਜਿਹੜਾ ਆ ਉਹ ਬੜੀ ਖੋਜ ਪੜਤਾਲ ਕਰਕੇ ਤੇ ਸਾਰਾ ਮੁਆਵਜ਼ਾ ਜਿਹੜਾ ਆ ਫੇਰ ਦੇਵੇ, ਤੇ ਜਿਹੜੇ ਸਮਾਜ ਸੇਵੀ ਨੇ ਉਹ ਵੀ ਪਹਿਲਾਂ ਖੋਜ ਪੜਤਾਲ ਕਰ ਲੈਣ ਤੇ ਫੇਰ ਜਿਹੜਾ ਆ ਬਣਦਾ ਮੁਆਵਜ਼ਾ ਜਿਹਨੂੰ ਉਹਨੂੰ ਦਿੱਤਾ ਜਾਵੇ।
ਫੇਰ ਦੇ ਫੇਰ ਦੇਵੇ, ਵਾਹ, ਦੇ ਦੇ ਦਿੱਤਾ ਜਾਵੇ।
ਕਿਉਂਕਿ ਤੁਹਾਨੂੰ ਪਤਾ ਹੀ ਆ ਕਿ ਸਮਾਜ ਦੇ ਵਿੱਚ ਜਿਹੜੇ ਸ਼ਰਾਰਤੀ ਅਨਸਰ ਵੀ ਹੈਗੇ ਨੇ ਤੇ ਜਮ੍ਹਾਂਖੋਰੀ ਵਾਲੇ ਲਾਲਚਵਸ ਲੋਕ ਵੀ ਹੈਗੇ ਨੇ, ਤੇ ਆਪਾਂ ਕਿਸੇ ਨੂੰ ਬਦਲ ਨਹੀਂ ਸਕਦੇ।
ਹੈ ਨੇ। ਹੂੰ ਹੂੰ ਨਾ,
ਸੁਭਾਅ ਬਦਲਣਾ ਕਿਸੇ ਦਾ ਜਿਹੜਾ ਬਹੁਤ ਔਖਾ ਆ, ਨਾ ਬਦਲਿਆ ਜਾ ਸਕਦਾ।
ਨਹੀਂ ਨਹੀਂ ਬਦਲਿਆ ਜਾਂਦਾ।
ਸੋ ਜਦੋਂ ਵੀ ਕੋਈ ਰਾਹਤ ਸਮੱਗਰੀ ਲਿਆਉਣੀ ਆ, ਮਸ਼ੀਨਰੀ ਲਿਆਉਣੀ ਆ, ਤੇ ਪਹਿਲਾਂ ਪਿੰਡ ਦੇ ਪੰਚਾਇਤ ਦੇ ਨਾਲ ਫੋਨ ਤੇ ਗੱਲਬਾਤ ਕਰਕੇ ਜਾਂ ਸਲਾਹ ਕਰਕੇ ਤੇ ਜਿਹਨੂੰ ਬਣਦੀ ਮੁਆਵਜ਼ਾ ਆ ਜਾਂ ਬਣਦੀ ਮਸ਼ੀਨਰੀ ਆ ਜਿਹਦੀ ਖਰਾਬ ਹੋਈ ਆ, ਉਹਨੂੰ ਦਿੱਤੀ ਜਾਵੇ। ਤੇ ਅੱਜ ਜਿਹੜੇ ਹਾਲਾਤ ਆ, ਪਾਣੀ ਭਾਵੇਂ ਥਾਂ ਜਾ ਚੁੱਕਾ ਆ, ਪਰੰਤੂ ਕੁਝ ਏਰੀਏ ਇੱਦਾਂ ਦੇ ਨੇ, ਜਿਵੇਂ ਮੇਰੇ ਪਿਛਲੇ ਪਾਸੇ ਅਰਮਨ ਦਿਖਾਈ, ਸੈਂਕੜੇ ਏਕੜ ਜਿਹੜੀ ਫਸਲ ਆ ਅਜੇ ਵੀ ਪਾਣੀ ਨਾਲ ਭਰੀ ਪਈ ਆ। ਤੇ ਖੇਤਾਂ ਦੇ ਵਿੱਚ ਜੇ ਕੋਈ ਕਹੀਏ ਤੇ ਹੁਣ ਖੇ ਝੋਨਾ ਜਿਹੜਾ ਆ ਇਹ ਨਿਸਰ ਰਿਹਾ ਆ, ਮੁੰਜਰ ਜਿਹੜੀ ਆ ਨਿਕਲ ਰਹੀ ਆ, ਪਰੰਤੂ ਇਹਦੇ ਵਿੱਚ ਵੀ ਜਿਹੜੀਆਂ ਫਸਲ ਨੂੰ ਬਿਮਾਰੀਆਂ ਪੈਂਦੀਆਂ ਨੇ, ਉਹਨਾਂ ਤੇ ਸਪਰੇਅ ਕਰਨ ਵਾਸਤੇ ਕੋਈ ਜਿਹੜਾ ਇਹਦੇ ਵਿੱਚ ਵੜਨ ਨੂੰ ਤਿਆਰ ਨਹੀਂ ਗਾ, ਕਿਉਂਕਿ ਪਾਣੀ ਦੇ ਨਾਲ ਜਿਹੜੇ ਜੀਵ ਜੰਤੂ।
ਨਹੀਂ, ਇਹ ਵੀ ਪੱਤਲ ਹੈ, ਇਹ ਵੀ ਜੇ ਡੁੱਬ ਗਿਆ ਨਾ, ਗੱਭਿਆਂ 'ਚ ਪਾਣੀ ਪੈ ਗਿਆ, ਇਹ ਵੀ ਖਰਾਬ ਨੇ।
ਬਾਬੂ ਜੀ, ਮੈਨੂੰ ਲੱਗਦਾ ਜਿੱਦਾਂ ਹੁਣ ਗੱਬੇ 'ਚ ਪਾਣੀ ਪੈ ਗਿਆ ਤੇ ਇਹ ਵੀ ਮੈਨੂੰ ਲੱਗਦਾ ਕਿ ਮਸਾਂ ਹੀ ਪੱਚੀ ਕੁ ਪਰਸੈਂਟ ਦਾਣੇ ਆਪਾਂ ਨੂੰ ਮਿਲਣਗੇ, ਬੜੀ ਮੁਸ਼ਕਲ।
ਵਾਹ ਵਾਹ, ਮਸਾਂ ਉੱਤੇ ਉੱਤੇ ਹੀ ਦਾਣੇ ਲੱਗਣੇ, ਥੱਲੇ ਨਹੀਂ ਲੱਗਣੇ।
ਮਤਲਬ ਵੇਖਣ ਨੂੰ ਦਾਣੇ ਲੱਗਦੇ ਆ, ਅੱਧੇ ਕੁ ਕਾਲੇ ਹੋ ਗਿਆ ਤੇ ਅੱਧੀ ਪੱਤਲ ਹੋ ਗਈ ਹੈ।
ਨਹੀਂ, ਵਾਹ, ਪੱਤਲ ਪੱਤਲ ਹੋ ਜਾਂਦੇ
ਤੇ ਸੋ ਜਿੰਨੇ ਭੈਣ ਭਾਈ ਦੇਖ ਰਹੇ ਆ, ਅੱਜ ਦੇ ਹਾਲਾਤ ਇੱਦਾਂ ਦੇ ਨੇ, ਤੇ ਜਦੋਂ ਵੀ ਕਿਸੇ ਦੀ ਮਦਦ ਕਰਨੀ ਆ, ਰਾਹਤ ਸਮੱਗਰੀ ਦੇਣੀ ਆ, ਮਸ਼ੀਨਰੀ ਦੇਣੀ ਆ, ਤੇ ਵੇਖ ਪਰਖ ਕੇ ਦਿੱਤੀ ਜਾਵੇ।
ਨਾਲ।
ਤੇ
ਮਸ਼ੀਨਰੀ ਇਹਨਾਂ ਲੋਕਾਂ ਨੂੰ ਚਾਹੀਦੀ ਨਹੀਂ।
ਮਸ਼ੀਨਰੀ ਚਾਹੀਦੀ ਨਹੀਂ, ਮਸ਼ੀਨਰੀ ਕੋਈ ਖਰਾ,
ਨਹੀਂ, ਕਿਉਂ ਜੇ ਰੁੜੀ ਨਹੀਂ ਤੇ ਇਹਨੂੰ ਕਿਉਂ ਦਿੰਦੇ ਹੋ?
ਹਾਂ ਮਤਲਬ ਪਹਿਲਾਂ ਪੁੱਛ ਲੈਣਾ
ਉਹ ਜਿਹੜਾ ਸਮੱਗਰੀ ਪੰਜ ਸੱਤ ਲੱਖ ਦਾ ਟਰੈਕਟਰ ਦੇਣਾ ਹੈ, ਉਹ ਪਿੱਛੇ ਗਰੀਬ ਨੂੰ ਦਿਓ, ਉਹਦਾ ਕੋਠਾ ਢੱਠਾ ਸੀ
ਜੀ। ਆ ਕੋਠਾ ਪਵਾ ਦਿਓ,
ਛਾਪਾ ਦਿਓ।
ਠੀਕ ਹੈ,
ਇਹ ਕੋਠੇ ਗਰੀਬ ਦਾ ਕੋਠਾ ਢੱਠਾ ਹੈ ਤੇ ਉਹਨੂੰ ਕੋਠੇ ਪਵਾ ਦਿਓ। ਮੈਂ ਗਿਆ ਨਹੀਂ ਰੱਤੜ ਛੱਤੜ, ਉਹਦੇ ਸਾਹਮਣੇ ਬੰਨ ਟੁੱਟਾ ਏ, ਚਾਰ ਪੰਜ ਘਰ ਨੇ ਜਿੰਦਾ ਰਿਹਾ ਕੱਖ ਨਹੀਂ, ਸੱਟ ਹੈਗੇ ਨੇ।
ਕੋਠਾ, ਅੱਛਾ ਜੀ, ਹਾਂਜੀ,
ਮੈਂ ਗਿਆ ਨਹੀਂ, ਪਾਣੀ ਲੈ ਕੇ ਬੱਚੇ ਗਏ, ਫਿਰ ਉਹਨਾਂ ਗੱਲ ਦੱਸੀ ਕਿ ਉੱਥੇ ਪਾੜ ਪੈ ਗਿਆ।
ਅੱਛਾ। ਨਹੀਂ, ਘਰਾਂ ਦਾ ਤਾਂ ਬਹੁਤ ਨੁਕਸਾਨ ਹੋ ਗਿਆ ਬਾਪੂ ਜੀ।
ਉਹਨਾਂ ਘਰਾਂ ਨੂੰ ਚਾਹੀਦੇ ਨੇ ਪੈਸੇ, ਉਹਨਾਂ ਘਰਾਂ ਨੂੰ ਚਾਹੀਦੇ ਨੇ। ਨਾ
ਮਤਲਬ ਮਸ਼ੀਨਰੀ ਨਾਲੋਂ ਜਿਹੜੇ ਆ ਉਹ ਰਹਿਣ ਵਾਸਤੇ ਘਰ ਜ਼ਿਆਦਾ ਜ਼ਰੂਰੀ ਨੇ, ਮਸ਼ੀਨਰੀ ਦਾ ਸਰ ਜੂਗਾ।
ਵਾਹ, ਘਰ ਜਿੱਤੇ ਜਾਣ। ਮਸ਼ੀਨਰੀ ਤੇ ਵੱਡਿਆਂ ਲੋਕਾਂ ਨੂੰ ਲੈਣੀ, ਮਾੜੇ ਨੂੰ ਕਿਉਂ ਦੇਣੀ ਹੈ?
ਆਹ ਨਾ ਟਰੈਕਟਰ ਦੇ ਹੁਣ ਜਿਹਦੇ ਢਾਈ ਤਿੰਨ ਕਿੱਲੇ ਆ, ਉਹ ਉਹਦੇ ਕੋਲ ਤਾਂ ਪਹਿਲਾਂ ਮਸ਼ੀਨਰੀ ਹੈ ਨਹੀਂ।
ਮੈਂ ਨਾ ਨਾ ਹੀ ਹੋਏ, ਮੈਂ ਕਹਿੰਦਾ ਨਹੀਂ ਹੋਏ। ਉਹਨੂੰ ਕਰਨੀ ਵੀ ਕੀ ਹੈ? ਉਹਨੂੰ ਮਾੜੇ ਨੂੰ ਦਿਓ, ਉਹਦਾ ਕੋਠਾ ਬਣਾਓ ਜਿਹੜੇ ਕੋਲ ਨਹੀਂ ਛੱਟਿਆ ਜਾਂਦਾ।
ਹਾਂ, ਜਿੰਨ ਜਿਹਨੂੰ ਛੱਤ ਮਿਲ ਜੇ ਉਹਦੇ ਨਾਲ ਦਾ ਕੋਨੀ ਕੋਈ ਨਹੀਂ।
ਉਹਦੇ ਨਾਲ ਨਾ ਆਹ ਆਹ ਜੀ ਗੱਲ।
ਹਾਂਜੀ, ਤੇ ਸੋ ਬਾਪੂ ਜੀ ਸਰਦਾਰ ਸੁੱਚਾ ਸਿੰਘ ਹੋਣਾ ਨਾਲ ਬਹੁਤ ਵਧੀਆ ਗੱਲਬਾਤ ਹੋਈ ਤੇ ਇਹਨਾਂ ਨੇ ਹਾਲਾਤ ਵੀ ਦੱਸੇ।
ਵਾਹ।
ਉੱਨੀ ਸੌ ਅਠਾਸੀ ਵਿੱਚ ਵੀ ਇਦਾਂ ਦੇ ਕੁਝ ਪੰਜਾਬ ਦੇ ਹਾਲਾਤ ਬਣੇ ਸੀ ਤੇ ਉਦੋਂ ਵੀ ਭੈਣਾਂ ਭਰਾਵਾਂ ਨੇ ਸਾਥ ਦਿੱਤਾ ਤੇ ਲੋਕ ਫੇਰ ਪੈਰਾਂ ਸਿਰ ਹੋਏ, ਪਰੰਤੂ ਕੁਦਰਤ ਦੀ ਕਰੋਪੀ ਨੇ ਫੇਰ ਉਸੇ ਥਾਂ ਜਿਹੜੇ ਆ ਕਿਸਾਨ ਤੇ ਪਰਿਵਾਰ ਜਿਹੜੇ ਆ ਲਿਆ ਕੇ ਖਿਲਾਰਤੇ ਆ।
ਹੂੰ ਹੂੰ ਲੈਂਦਾ। ਹੂੰ
ਤੇ ਸਾਰੇ ਸਾਥ ਦੇਣ ਤੇ ਜਿੰਨਾ ਜਿੰਨਾ ਕਿਸੇ ਕੋ ਬਣਦਾ ਆ, ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਪਾਣੀ ਜਿਹੜਾ ਹੋਰ ਥੱਲੇ ਜਾਣਾ ਆ ਤੇ ਹਾਲਾਤ ਅਜੇ ਹੋਰ ਵਿਗੜਨੇ ਆ, ਕਿਉਂਕਿ ਜਿੰਨੇ ਥਾਵਾਂ ਤੇ ਮੈਂ ਦੋਵਾਂ ਚੌਵਾਂ ਤੇ ਹੋ ਕੇ ਆਇਆ ਆ ਤੇ ਉੱਥੇ ਜਿਹੜੀ ਸਮੈਲ ਬਹੁਤ ਜ਼ਿਆਦਾ ਆ, ਏਅਰ ਪੋਲੂਸ਼ਨ ਇੰਨਾ ਜ਼ਿਆਦਾ ਆ ਕਿ ਖਲੋਣਾ ਔਖਾ ਆ।
ਵਾਹ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਅਜੇ ਖੇਤ ਜਿਹੜੇ ਆ ਉਹਨਾਂ ਦੇ ਉੱਤੇ ਵੀ ਰੇਤਾ ਚੜ੍ਹ ਗਈ ਆ।
ਵਾਹ।
ਅਜੇ ਬਹੁਤ ਸੇਵਾ ਦੀ ਲੋੜ ਆ।
ਹੂੰ
ਘੱਟੋ ਘੱਟ ਬਾਪੂ ਜੀ ਅਜੇ ਚਾਰ ਤੋਂ ਪੰਜ ਮਹੀਨੇ ਲੱਗ ਜਾਣਗੇ ਸਾਰੇ ਵਸੇਬਾ ਹੁੰਦੇ ਆ।
ਵਾਹ, ਲੱਗ ਜਾਏ, ਲੱਗ ਲੱਗ।
ਹਾਂਜੀ, ਕਿਉਂਕਿ ਰੇਤਾ ਬੜੀ ਚੜ੍ਹ ਗਈ ਆ।
ਰੇਤਾ ਬੜੀ ਚੜੀ ਹੈ, ਬਾਰਡਰ ਵਾਲੀ ਇੱਧਰ ਨਹੀਂ ਚੜੀ, ਨਹੀਂ ਇੱਧਰ ਨਹੀਂ ਚੜੀ, ਉੱਧਰ ਚੜ ਗਈ।
ਇਧਰ ਆਪਣੇ ਘੱਟ ਚੜ੍ਹੀ ਆ, ਉਧਰ ਚੜ੍ਹ ਗਈ ਜ਼ਿਆਦਾ, ਹਨਾ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੰਨੇ ਭੈਣ ਭਰਾ ਸੇਵਾ ਇਕੱਠੀ ਕਰਕੇ ਬੈਠੇ ਨੇ ਜਾਂ ਜਿਨ੍ਹਾਂ ਨੇ ਸੇਵਾ ਇਕੱਠੀ ਕੀਤੀ ਹੋਈ ਆ, ਤੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਾਰੀ ਕੋਈ ਵੀ ਸੇਵਾ ਲਿਆਉਣੀ ਆ, ਕੋਈ ਸਮੱਗਰੀ ਲਿਆਉਣੀ ਆ, ਕੁਝ ਵੀ ਲੈ ਕੇ ਆਉਣਾ, ਉਸ ਤੋਂ ਪਹਿਲਾਂ ਇੱਕ ਵਾਰੀ ਆਪ ਇੱਥੇ ਦੇ ਹਾਲਾਤ ਵੇਖ ਕੇ ਜਾਣ, ਉਸ ਤੋਂ ਬਾਅਦ ਟਰੈਕਟਰ ਟਰਾਲੀਆਂ ਜਿਹੜੇ ਗੱਡੀਆਂ ਭਰ ਕੇ ਜਿਹੜੇ ਇੱਥੇ ਲਿਆਉਣ, ਕਿਉਂਕਿ ਅਜੇ ਇੱਥੇ ਖੇਤਾਂ ਨੂੰ ਪੱਧਰਾ ਕਰਨ ਵਾਸਤੇ ਵੀ ਬਹੁਤ ਖਰਚਾ ਆਉਣਾ ਆ, ਇੱਥੇ ਦੇ ਵਾਤਾਵਰਨ ਨੂੰ ਠੀਕ ਕਰਨ ਵਾਸਤੇ ਵੀ ਬਹੁਤ ਖਰਚਾ ਆਉਣਾ ਆ।
ਲੈ ਜਾਏ। ਅੱਛਾ,
ਤੇ ਅਜੇ ਚਾਰ ਪੰਜ ਮਹੀਨੇ ਤੁਹਾਨੂੰ ਇਸੇ ਤਰ੍ਹਾਂ ਹੀ ਭੈਣਾਂ ਭਰਾਵਾਂ ਦਾ ਸਾਥ ਦੇਣਾ ਪੈਣਾ ਆ ਤੇ ਫੇਰ ਜਾ ਕੇ ਕਿਤੇ ਇਹ ਇੱਥੇ ਜਿਹੜੇ ਆ ਜ਼ਮੀਨ ਵਾਹੀਯੋਗ ਹੋਣੀ ਆ ਤੇ ਘਰ ਜਿਹੜੇ ਆ ਆਮ ਪਰਿਵਾਰਾਂ ਨੂੰ ਜਿਹੜੇ ਆ ਸਿਰ ਤੇ ਛੱਤ ਮਿਲਣੀ ਆ।
ਕੋਈ ਲੋੜ ਨਹੀਂ ਇੱਥੇ। ਹੂੰ ਵਾਹ,
ਸੋ ਅੱਜ ਦੀ ਗੱਲਬਾਤ ਇੱਥੇ ਕਰਦੇ ਹਾਂ ਸਮਾਪਤ। ਨਵੇਂ ਦਿਨ ਨਵੇਂ ਵਿਸ਼ੇ ਨਾਲ ਫੇਰ ਮਿਲਾਂਗੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂ ਠੀਕ।